ਇੱਕ ਵਾਰ ਬਾਬਾ ਕੁੰਦਨ ਸਿੰਘ ਜੀ ਨਾ ਗੱਡੀ 'ਚ ਬੈਠ ਕੇ ਕੋਈ ਸੇਵਾਦਾਰ ਨਾਲ ਨੇ ਜਾ ਰਹੇ ਨੇ ਤੇ ਇੱਕਦਮ ਡਰਾਈਵਰ ਨੂੰ ਅੱਖ ਲੱਗੇ ਭਲਿਆ ਗੱਡੀ ਖਿਲਾੜੀ ਉਹ ਡਰਾਈਵਰ ਨੇ ਗੱਡੀ ਦੇ ਬ੍ਰੇਕ ਮਾਰੀ ਜੀ ਤੇ ਸੇਵਾਦਾਰ ਨੂੰ ਅੱਖ ਲੱਗੇ ਕਹਿੰਦੇ ਉਹ ਸਾਹਮਣੇ ਵੇਖ ਅੰਬਾਂ ਦਾ ਬੂਟਾ ਹੈ ਕਿੱਡੀਆਂ ਸੋਹਣੀਆਂ ਅੰਬੀਆਂ ਲੱਗੀਆਂ ਹੋਈਆਂ ਜਾਂ ਦੋ ਚਾਰ ਅੰਬੀਆਂ ਤੋੜ ਕੇ ਲੈ ਕੇ ਆਂ ਸੇਵਾ ਦਾ ਰੱਖਣ ਕਿਹਾ ਮਹਾਪੁਰਖੋ ਇਹ ਅੰਬੀਆਂ ਦੇ ਕੱਚੀਆਂ ਨੇ ਇਹ ਖਟੀਆਂ ਹੋਣ ਗਈਆਂ ਇਹ ਕੱਚੀਆਂ ਨੇ ਖਟੀਆਂ ਹੋਣ ਗਈਆਂ ਅੰਬੀਆਂ ਦਾ ਕੀ ਕਰਨਾ ਉਸ ਵੇਲੇ ਬਾਬਾ ਕੁੰਦਨ ਸਿੰਘ ਜੀ ਮਹਾਪੁਰਖ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਦੇ ਲੇਖੇ ਲਾ ਦਿੱਤੀ ਅੱਖ ਲਗੇ ਉਪਲਿਆ ਉਪਲਿਆ ਇਹ ਅੰਬੀਆਂ ਵੱਲ ਦੇਖ ਕੇ ਨਾ ਸਾਡੇ ਅੰਦਰ ਇੱਕ ਪਿਆਰ ਜਾਗ ਪਿਆ ਹੈ ਅੰਦਰ ਇੱਕ ਪਿਆਰ ਆ ਗਿਆ ਹੈ ਮਾਂ ਮੁਰ ਤੋਂ ਅੰਬੀਆਂ ਵਾਲ ਵੇਖ ਕੇ ਪਿਆਰ ਆ ਗਿਆ ਤੁਹਾਡੇ ਅੰਦਰ ਅੰਬੀਆਂ ਵਾਲ ਵੇਖ ਕੇ ਤੁਹਾਡਾ ਪਿਆਰ ਜਾਗ ਗਿਆ ਇਹ ਅੰਬੀਆਂ ਵਿੱਚ ਕੀ ਖਾਸੀਅਤ ਹੈ ਉਸ ਵੇਲੇ ਬਾਬਾ ਕੁੰਦਨ ਸਿੰਘ ਜੀ ਆ ਕਰਨ ਲਗੇ ਉਹ ਭਲਿਆ ਤੂੰ ਅੰਬੀਆਂ ਤੋੜ ਕੇ ਲਿਆ ਦੋ ਚਾਰ ਇਹ ਅੰਬੀਆਂ ਵੱਲ ਸਾਡਾ ਵੇਖ ਕੇ ਸਾਡੇ ਅੰਦਰ ਇੱਕ ਪਿਆਰ ਆ ਗਿਆ ਹੈ ਜਦੋਂ ਅਜ ਰਾਤ ਨੂੰ ਗੁਰਗ੍ਰੰਥ ਸਾਹਿਬ ਨੂੰ ਪ੍ਰਸ਼ਾਦੇ ਦਾ ਭੋਗ ਲਗਾਵਾਂਗੇ ਨਾ ਇਹ ਅੰਬੀਆਂ ਦੀ ਚਟਨੀ ਗੁੱਟ ਕੇ ਉਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਛਕਾਵਾਂਗੇ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇਹ ਸੰਤਨਤਨ ਬੱਬਾ ਕੁੰਦਨ ਸਿੰਘ ਜੀ ساری ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਕਰ ਦਿੱਤੀ ਗੁਰਮੁਖੋ ਕਿਹਾ ਨਹੀਂ ਆਪ ਕਰਕੇ ਵਿਖਾਇਆ ਹੈ ਇਹ ਨਹੀਂ ਆਖਿਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਕਰੋ ਆਪ ਪਿਆਰ ਕਰਕੇ ਵਿਖਾਇਆ ਹੈ ਇਹ ਨਹੀਂ ਆਖਿਆ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝੋ ਹਾਜ਼ਰ ਨਾਜ਼ਰ ਆਪ ਸਮਝ ਕੇ ਵਿਖਾਇਆ ਹੈ ਗੁਰਮੁਖੋ ਸੰਸਾਰ ਦੇ ਲੋਕਾਂ ਨੂੰ ਐਵੇਂ ਨਹੀਂ ਅਜਮਾ ਬੁਰਖਾਂ ਦੀ ਜੈਜਾਕਾਰ ਹੁੰਦੀ ਵੀ ਕਿਉਂ